ਅੱਧਾ ਕੁ ਫਿਊਚਰ ਤੁਹਾਨੂੰ ਦਿਖਾਤਾ ਟਰੰਪ ਨੇ। ਜਹਾਜ਼ ਭਰ ਕੇ ਕਹਿੰਦੇ ਭੇਜਾਂਗੇ ਵਾਪਸ, ਹੱਥਕੜੀਆਂ ਲਾ ਕੇ ਭੇਜਾਂਗੇ, ਉੱਥੋਂ ਬੇਇੱਜ਼ਤ ਕਰਕੇ, ਜ਼ਲੀਲ ਕਰਕੇ ਭੇਜਾਂਗੇ। ਤੇ ਮੁੜ ਕੇ ਇੰਡੀਆ ਵਾਲਿਆਂ ਨੇ ਕਿੰਨਾ ਕੁ ਵਧੀਆ welcome ਕੀਤਾ, ਤੁਸੀਂ ਫਿਊਚਰ ਵੇਖ ਲਿਆ। ਮੇਰੇ ਖਿਆਲ ਜਵਾਬ ਤਾਂ ਤੁਹਾਨੂੰ ਟਰੰਪ ਨੇ ਆਪ ਹੀ ਦੇ ਦਿੱਤਾ।
ਅੱਛਾ, ਕਈ ਲੋਕ ਹੁਣ ਇਹ ਵੀ ਕਹਿੰਦੇ ਪਏ ਨੇ ਕਿ ਵੀ ਟਰੰਪ ਨੇ ਤਾਂ ਉਹ ਗਾਣਾ ਸੁਣ ਲਿਆ ਕਿ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਬਿੱਲੋ ਦਿੱਕੀ ਤਿੱਕੀ ਛੁੱਕੀ ਦੀ ਤਾਂ ਗੱਲ ਛੱਡ ਦੇ, ਅਜਿਹਾ ਗਾਣਾ ਹੈ, ਉਹ ਸੁਣ ਲਿਆ, ਕਹਿੰਦੇ ਉਹਦੇ ਕਾਰਨ ਪੰਜਾਬੀ ਜ਼ਿਆਦਾ ਡਿਪੋਰਟ ਕੀਤੇ। ਦਲਜੀਤ ਵਰਗਾ ਸਿੰਗਰ ਜਦੋਂ ਅਜਿਹੇ ਗੱਲ ਵੀ ਕਵੇ ਕਿ ਬਈ ਆਹ ਗਾਣਾ ਮੈਨੂੰ ਲੱਗਦਾ ਉਹਨੇ ਸੁਣ ਹੀ ਲਿਆ, ਫਿਰ ਲੱਗਦਾ ਕਿ ਕਿਤੇ ਨਾ ਕਿਤੇ ਇਹ ਚੀਜ਼ ਹੋਈ ਵੀ ਹੋ ਸਕਦੀ?
ਨਹੀਂ, ਦੇਖੋ, ਬਿਲਕੁਲ ਇੰਨੀ ਗੱਲ ਜ਼ਰੂਰ ਹੈ ਕਿ ਜਿਹੜੀਆਂ ਵੀਡੀਓ ਤੁਸੀਂ YouTube ਤੇ, ਸੋਸ਼ਲ ਮੀਡੀਆ ਤੇ ਮੈਕਸੀਕੋ ਦਾ ਬਾਰਡਰ ਪਾਰ ਕਰਦਿਆਂ ਦੀਆਂ, ਡੋਂਕੀ ਲਾਉਂਦਿਆਂ ਦੀਆਂ ਵੇਖਦੇ ਹੋ, ਤੇ ਉਹ ਉਹਨਾਂ ਤੱਕ ਵੀ ਪਹੁੰਚਦੀਆਂ ਨੇ। ਉਹਨਾਂ ਦੇ ਮੋਬਾਈਲ ਵਿੱਚ ਉਹ ਵੀਡੀਓ ਹੈਗੀਆਂ ਨੇ। ਜੇ ਉਹ ਵੀਡੀਓ ਤੁਹਾਡੇ ਤੱਕ ਪਹੁੰਚੀ, ਮੇਰੇ ਤੱਕ ਪਹੁੰਚੀ, ਦਿਲਜੀਤ ਤੱਕ ਪਹੁੰਚੀ, ਤੇ ਟਰੰਪ ਤੱਕ ਵੀਡੀਓ ਪਹੁੰਚੀ ਹੋਏਗੀ। ਆਫ ਕੋਰਸ ਕਦੇ ਕਿਤੇ ਉਹਦਾ ਅਸਰ ਵਾਪਸ ਹੋ
ਭਾਜੀ, ਟਰੰਪ ਦੇ ਬਾਰੇ ਬੋਲੋ ਕੁਛ Punjabi ਚ। ਪੰਜਾਬ ਟਰੰਪ ਬਾਰੇ ਹੁਣ ਮੈਂ ਕੀ ਬੋਲਾਂ? ਜੱਟਾਂ ਦੇ ਪੁੱਤਾਂ ਨੂੰ ਹੁਣ ਪਤਾ ਹੀ ਆ ਟਰੰਪ। ਗਾਣਾ ਘੈਂਟ ਆ ਯਾਰ, ਉਹ ਗਾਣਾ ਮੈਨੂੰ ਵਧੀਆ ਲੱਗਾ ਸੀ। ਤੇ ਪਰ ਹੁਣ ਕੀ, ਦੇਖੋ ਜੀ, ਜਿਹਦੀ ਚੱਲਦੀ ਅਗਲਾ ਚਲਾਉਂਦਾ ਨਾ ਜੀ, ਤੇ ਹੁਣ ਅਗਲਾ ਚਲਾਊਗਾ, ਹੁਣ ਆ ਗਿਆ, ਹੁਣ ਟਰੰਪ ਤੁਹਾਨੂੰ ਪਤਾ ਕੋਈ ਛੋਟੀ ਮੋਟੀ ਚੀਜ਼ ਹੈ?
ਜਦੋਂ ਅਸੀਂ ਸ਼ਾਰਟਕਟ ਲੱਭਾਂਗੇ ਕਿ ਨਹੀਂ, ਮੇਰੇ ਵੀਜ਼ਾ ਨਹੀਂ ਲੱਗਾ ਨਾ, ਤੇ ਹੁਣ ਫਿਰ ਮੈਂ ਵੀਜ਼ਾ ਲੈ ਕੇ ਦਿਖਾਊਂ ਜਾਂ ਮੈਂ ਉੱਥੇ ਪਹੁੰਚ ਕੇ ਦਿਖਾਊਂ। ਜਦੋਂ ਉਹ ਆਪਣੀ ਝੂਠੀ ਗੈਰਤ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਜਾ ਕੇ ਉੱਥੇ ਸਨੈਪਚੈਟ ਤੇ, ਸੋਸ਼ਲ ਮੀਡੀਆ ਤੇ ਥਾਪੀ ਮਾਰ ਕੇ, ਮੁੱਛ ਖੜ੍ਹੀ ਕਰਕੇ ਵੀਡੀਓ ਪਾਉਂਦੇ, ਲਓ ਜੀ ਮੈਂ ਕੰਧ ਪਾਰ ਕਰ ਗਿਆ ਮੈਕਸੀਕੋ ਦੀ, ਅਗਲੇ ਨੇ ਟੱਪੀ ਕੰਧ ਹੀ ਵਾਪਸ ਮੁੜਾਤੀ ਨਾ। ਫਿਰ ਕਿਸੇ ਦੀ ਵੀਡੀਓ ਵੇਖ ਰਿਹਾ ਸੀ, ਲੋਕਾਂ ਦੀ ਜ਼ਿੰਦਗੀ ਨੂੰ ਨਗ ਦਾ ਨਾਮ ਦਿੱਤਾ ਜਾਂਦਾ ਹੈ। ਇੱਕ ਡੋਂਕਰ ਕਹਿੰਦਾ ਜੀ 10 ਨਗ ਚੜ੍ਹੇ ਸੀ, ਛੇ ਪਹੁੰਚ ਗਏ, ਚਾਰ ਰਹਿ ਗਏ। ਔਰ ਰੱਬ ਦਾ ਵਾਸਤਾ, ਇੱਕ ਮਾਂ ਦੇ ਪੁੱਤ ਦੀ ਜ਼ਿੰਦਗੀ ਨਗ ਦੇ ਬਰਾਬਰ ਹੈ? ਮੇਰੇ ਖਿਆਲ ਨਾਲ, ਮੇਰੀ ਜੋ ਸੋਚ ਹੈ, ਕਿਸੇ ਵੀ ਮੁਲਕ ਦਾ ਵੀਜ਼ਾ ਜਾਨ ਤੋਂ ਜ਼ਿਆਦਾ ਇੰਪੋਰਟੈਂਟ ਨਹੀਂ। ਇਹ ਤਾਂ ਚਲੋ ਵਿਚਾਰੇ ਫਿਰ ਵੀ ਕਿਸਮਤ ਵਾਲੇ ਆ, ਮੈਂ ਕਹਿੰਦਾ ਫਿਰ ਵੀ ਬੜੇ ਕਿਸਮਤ ਵਾਲੇ ਲੋਕ ਵਾਪਸ ਆ ਗਏ ਨੇ। ਕਈ ਲੋਕਾਂ ਦੀ ਤਾਂ ਉੱਥੇ ਲਾਸ਼ਾਂ ਤੱਕ ਵੀ ਨਹੀਂ ਮਿਲੀਆਂ। ਸੋ ਕਦੀ ਵੀ ਕਿਸੇ ਮੁਲਕ ਦਾ ਵੀਜ਼ਾ ਇੰਨਾ ਜ਼ਿਆਦਾ ਜ਼ਿੰਦਗੀ ਤੋਂ ਉੱਪਰ ਨਹੀਂ ਹੈ ਕਿ ਤੁਸੀਂ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ, ਚਲੋ ਪੈਸਾ ਗਿਆ ਵਾਪਸ ਆ ਜਾਊ, ਪਰ ਜ਼ਿੰਦਗੀ ਕੀ ਵਾਪਸ ਕੌਣ ਲੈ ਕੇ ਆਊ? ਮੁੜ ਕੇ ਆਪਾਂ ਕਹਿਣਾ ਜੀ ਇਸ ਟਾਈਮ ਖਤਰਨਾਕ ਹੋ ਗਿਆ ਟਰੰਪ ਜਾਂ ਉਹਨੇ ਆਹ ਕਰਤਾ, ਕੋਈ ਕਹਿੰਦਾ ਜੀ ਮਾਰ ਕੇ ਕਾਂ ਟੰਗਤਾ। ਠੀਕ ਹੈ, ਅਗਲੇ ਨੇ ਐਗਜ਼ਾਮਪਲ ਸੈੱਟ ਕਰਨੀ ਸੀ, ਆਪਣੇ ਵੋਟਰ ਨੂੰ ਜੋ ਵਾਅਦਾ ਕੀਤਾ ਪੂਰਾ ਕਰ ਰਿਹਾ। ਪਹਿਲੀ ਗੱਲ ਤਾਂ ਦਹਿਸ਼ਤ ਦਾ ਮਾਹੌਲ ਨਹੀਂ ਬਣਾਇਆ, ਅਗਲੇ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ। ਔਰ ਮੈਨੂੰ ਲੱਗਦਾ ਕਿ ਉਹਨੇ ਬੀਇੰਗ ਅ ਪ੍ਰੈਜ਼ੀਡੈਂਟ ਜੋ ਪ੍ਰੋਮਿਸ, ਜੋ ਵਾਅਦੇ ਆਪਣੇ ਵੋਟਰਸ ਨਾਲ ਕੀਤੇ ਸੀ, ਪੂਰੇ ਕਰਨ ਦੀ ਕੋਸ਼ਿਸ਼ ਕਰ ਰਿਹਾ। ਹੁਣ ਉਹਦੇ ਨਾਲ ਤੁਹਾਨੂੰ ਸਾਨੂੰ ਮਿਰਚਾਂ ਲੱਗ ਰਹੀਆਂ ਕਿਉਂਕਿ ਸਾਡੇ ਪੰਜਾਬ ਦੇ ਬੱਚੇ ਵਾਪਸ ਆਏ ਜਾਂ ਹਿੰਦੁਸਤਾਨ ਦੇ ਬੱਚੇ ਵਾਪਸ ਆਏ। ਬਟ ਇਹ ਡੈਪੋਟੇਸ਼ਨ ਦਾ ਸਿਲਸਿਲਾ ਕੋਈ ਨਵਾਂ ਨਹੀਂਗਾ। ਜੇ ਪ੍ਰਵਾਸ ਬਾਬੇ ਨਾਨਕ ਦੇ ਸਮੇਂ ਤੋਂ ਚੱਲਦਾ ਆ ਰਿਹਾ ਨਾ, ਤੇ ਇਲੀਗਲ ਜਿਹੜੇ ਰਸਤੇ ਪਿਛਲੇ 30-40 ਸਾਲ ਤੋਂ ਚੱਲਦੇ ਆ ਰਹੇ ਆ, ਤੇ ਡੈਪੋਟੇਸ਼ਨ ਤੁਸੀਂ ਯੂਕੇ ਦੀ ਵੇਖੋ ਡਾਟਾ ਕੱਢ ਕੇ, ਉਹ ਵੀ ਹਰ ਸਾਲ ਸੈਂਕੜੇ ਲੋਕ ਡਿਪੋਰਟ ਕਰਦਾ ਹੈ। ਯੂਰਪ ਹਰ ਸਾਲ ਸੈਂਕੜੇ ਲੋਕ ਡਿਪੋਰਟ ਕਰਦਾ, ਕੈਨੇਡਾ ਡਿਪੋਰਟ ਕਰਦਾ। USA ਇਸ ਕਰਕੇ ਖਬਰਾਂ 'ਚ ਬਣ ਗਿਆ ਕਿਉਂਕਿ ਜਿਹੜੇ ਡੋਨਲਡ ਟਰੰਪ ਨੇ ਪ੍ਰੈਜ਼ੀਡੈਂਟ ਬਣੇ ਨਵੇਂ, ਉਹਨੂੰ ਥੋੜ੍ਹਾ ਸੁਰਖੀਆਂ 'ਚ ਰਹਿਣ ਦੀ ਆਦਤ ਹੈ।
ਔਰ ਸੁਰਖੀਆਂ 'ਚ ਰਹਿਣ ਕਰਕੇ ਫੌਜੀ ਜਹਾਜ਼ ਵਿੱਚ ਵਾਪਸ ਭੇਜਣਾ, ਛੋਟੇ ਬੱਚਿਆਂ ਨੂੰ ਹੱਥ ਕੜੀਆਂ ਬੇੜੀਆਂ ਲਾ ਕੇ ਭੇਜਣਾ, ਇਹ ਥੋੜਾ ਖਬਰਾਂ ਦਾ ਸਿਲਸਿਲਾ ਜ਼ਰੂਰ ਬਣਿਆ। ਔਰ ਜੇ ਮੈਂ ਅਮਰੀਕਾ ਦੀ ਗੱਲ ਕਰਾਂ, ਉਹਦਾ ਮੈਂ ਅਮਰੀਕਾ ਦਾ ਡੀਐਨਏ ਵੇਖਾਂ, ਉਹ ਲੋਕਾਂ ਵੱਲੋਂ ਬਣਿਆ ਮੁਲਕ ਹੈ। ਉੱਥੇ ਕੋਈ ਅਮਰੀਕਨ ਆਪਣੇ ਲੋਕ ਨਹੀਂਗੇ, ਇੱਧਰੋਂ ਉੱਧਰੋਂ ਲੋਕ ਜਾ ਕੇ ਵਸੇ ਪਿਛਲੇ 100 200 ਸਾਲਾਂ 'ਚ। ਬਟ ਉਹਨਾਂ ਦਾ ਕਲੀਅਰ ਕੱਟ ਮੈਸੇਜ ਦੇਣਾ ਕਿ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ, ਅਨਡਾਕੂਮੈਂਟਡ ਬੰਦੇ, ਉਹਨਾਂ ਤੇ ਕਾਰਵਾਈ ਹੋਏਗੀ ਔਰ ਕਰ ਵੀ ਰਹੇ ਨੇ। 104 ਮੇਰੇ ਖਿਆਲ ਆ ਗਏ ਤੇ 482 ਦੀ ਲਿਸਟ ਤਿਆਰ ਹੈ। ਤੇ ਇਸ ਤੋਂ ਬਾਅਦ 8000 ਬੱਚਾ ਹੋਰ ਹੈ, ਨੋਟ ਬੱਚਾ, ਉਹ ਬੰਦੇ ਜਿਹੜੇ ਇਲੀਗਲ ਰਸਤੇ ਇਖਤਿਆਰ ਕਰਕੇ ਬਾਰਡਰ ਪਾਰ ਕਰਕੇ ਗਏ ਔਰ ਉਹ ਐਸਐਮ ਲਿਸਟ ਪੂਰੀ ਤਿਆਰ ਕਰਕੇ ਇੰਡੀਆ ਨਾਲ ਆਲਰੇਡੀ ਲਿਸਟ ਸ਼ੇਅਰ ਵੀ ਕੀਤੀ ਜਾ ਚੁੱਕੀ, ਉਹ ਵੀ ਬਹੁਤ ਜਲਦੀ ਜਹਾਜ਼ ਭਰ ਭਰ ਕੇ ਵਾਪਸ ਆਏਗੀ। ਕਾਰਨ ਕੀ ਹੈ? ਮੈਸੇਜ ਦੇਣਾ ਕਲੀਅਰ ਕੱਟ ਕਿ ਹੁਣ ਅਮਰੀਕਾ ਉਹ ਬਰਦਾਸ਼ਤ ਨਹੀਂ ਕਰੇਗਾ ਜੋ ਪਹਿਲਾਂ ਕਰ ਚੁੱਕਿਆ। ਐਂਡ ਵੈਸੇ ਵੀ ਜਦੋਂ ਸਰਕਾਰਾਂ ਨੇ ਲੀਗਲ ਰਸਤੇ ਰੱਖੇ ਆ ਤੇ ਮੇਰੇ ਖਿਆਲ ਨਾਲ ਆਪਾਂ ਨੂੰ ਗਲਤ ਰਸਤੇ ਇਖਤਿਆਰ ਕਰਨੇ ਚਾਹੀਦੇ ਨਹੀਂ। ਬੀਇੰਗ ਅ ਕੰਸਲਟੈਂਟ, ਪਿਛਲੇ 17 ਕੁ ਸਾਲ ਚ ਅਸੀਂ ਹੁਣ ਤੱਕ ਹਜ਼ਾਰਾਂ ਬੱਚਿਆਂ ਨੂੰ ਭੇਜਿਆ ਤੇ ਸੈਂਕੜੇ ਰਿਫਿਊਜ਼ ਵੀ ਹੋਏ ਹੋਣਗੇ। ਬਟ ਉਹਦਾ ਮਤਲਬ ਇਹ ਨਹੀਂ ਕਿ ਅੱਜ ਅਸੀਂ ਆਪਣੀ ਮੁੱਛ ਖੜੀ ਕਰਨ ਲਈ ਜਾਂ ਆਪਣੀ ਲੋਕਾਂ ਨੂੰ ਗੈਰਤ ਵਿਖਾਉਣ ਦੇ ਲਈ 2 ਨੰਬਰ ਦੇ ਰਸਤੇ ਬਾਰਡਰ ਪਾਰ ਕਰਕੇ 50-50 ਲੱਖ ਰੁਪਏ ਦੇ ਕੇ ਜਾਨ ਨੂੰ ਜ਼ੋਖਮ ਚ ਪਾ ਕੇ ਆਪਾਂ ਕਿਸੇ ਮੁਲਕ 'ਚ ਪਹੁੰਚੀਏ। ਦੋਸਤੋ, ਅਮਰੀਕਾ ਦਾ ਵੀਜ਼ਾ, ਅਮਰੀਕਾ 'ਚ ਵਸਣਾ ਐਡਾ ਵੀ ਇੰਪੋਰਟੈਂਟ ਨਹੀਂ ਕਿ ਤੁਹਾਡੀ ਜਾਨ ਤੋਂ ਜ਼ਿਆਦਾ ਇੰਪੋਰਟੈਂਟ ਹੋ ਜਾਏ। ਅੱਜ ਉਸ ਮਾਂ ਦੇ ਪੁੱਤ ਨੂੰ ਪੁੱਛ ਕੇ ਵੇਖੋ ਜਿਹੜਾ 40-50 ਲੱਖ ਲਾ ਕੇ ਖਰਾਬ ਵੀ ਕਰਕੇ ਵਾਪਸ ਆ ਗਿਆ। ਅੱਜ ਹੁਣ ਕਹਿੰਦੇ ਨਾ ਉੱਧਰ ਦਾ ਨਾ ਇੱਧਰ ਦਾ, ਮੈਂ ਬੋਲਣਾ ਨਹੀਂ ਚਾਹੁੰਦਾ। ਹੁਣ ਅੱਜ ਨਾ ਤੁਹਾਨੂੰ ਅਮਰੀਕਾ ਨੇ ਵੀਜ਼ਾ ਦੇਣਾ, ਨਾ ਕੈਨੇਡਾ ਨੇ ਦੇਣਾ, ਨਾ ਯੂਰਪ ਨੇ ਦੇਣਾ, ਨਾ ਯੂਕੇ ਨੇ ਦੇਣਾ। ਹੁਣ ਉਹਦੇ ਕੋਲ ਸਿਰਫ ਇੰਡੀਆ ਆਪਸ਼ਨ ਬਚਦੀ ਹੈ। ਜੇ ਅੱਜ ਤੋਂ 6 ਮਹੀਨੇ ਪਹਿਲਾਂ, ਸਾਲ ਪਹਿਲਾਂ ਉਹ ਚੰਗਾ ਦਿਮਾਗ ਲੈਂਦਾ, ਚੰਗੀ ਸਲਾਹ ਲੈਂਦਾ ਕਿਸੇ ਕੋਲੋਂ, ਤੇ ਜੇ 50 ਲੱਖ ਰੁਪਏ ਸੀਗਾ ਇੱਥੇ ਬੈਂਕ 'ਚ ਰੱਖ ਲੈਂਦਾ, ਉਹਦਾ ਵਿਆਜ ਖਾਂਦਾ, ਤਾਂ ਵੀ ਚੰਗੀ ਰੋਜੀ ਰੋਟੀ ਖਾਈ ਜਾ ਸਕਦੀ ਸੀ। ਇੱਥੇ 50 ਲੱਖ ਲਾ ਕੇ ਕੋਈ ਕਾਰੋਬਾਰ ਸ਼ੁਰੂ ਕਰਦਾ, ਕੋਈ ਦੁਕਾਨ ਖੋਲਦਾ, ਤਾਂ ਵੀ ਚੰਗਾ ਕਾਰੋਬਾਰ ਕੀਤਾ ਜਾ ਸਕਦਾ ਸੀ। ਪਰ ਅਸੀਂ ਜਦੋਂ ਸ਼ਾਰਟਕਟ ਰਸਤੇ ਅਪਣਾਵਾਂਗੇ, ਫਿਰ ਭਾਜੀ ਖਮਿਆਜ਼ਾ ਭੁਗਤਣਾ ਪਏਗਾ।
ਅੱਛਾ, ਜਿਹੜੇ ਲੋਕ ਡੋਂਕੀ ਲਗਾ ਕੇ ਜਾਂਦੇ ਨੇ, ਉਹਨਾਂ ਦਾ ਫਿਊਚਰ ਕੀ ਹੈਗਾ? ਕਿਉਂਕਿ ਜਿਸ ਤਰੀਕੇ ਦੇ ਨਾਲ ਅਮਰੀਕਾ ਨੇ ਲਗਾਤਾਰ ਡਿਪੋਰਟ ਹੁਣ ਕਰਨੇ ਸ਼ੁਰੂ ਕਰ ਦਿੱਤੇ ਆ ਅਤੇ ਜਿਸ ਤਰੀਕੇ ਨਾਲ ਡਿਪੋਰਟ ਕਰ ਰਿਹਾ, ਲੱਗਦਾ ਇਹੀ ਫਿਊਚਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੰਟਰੀਆਂ ਦੇ ਵਿੱਚ ਵੀ ਹੋਵੇਗਾ?
ਅੱਧਾ ਕੁ ਫਿਊਚਰ ਤੁਹਾਨੂੰ ਦਿਖਾਤਾ ਟਰੰਪ ਨੇ। ਜਹਾਜ਼ ਭਰ ਕੇ ਕਹਿੰਦੇ ਭੇਜਾਂਗੇ ਵਾਪਸ, ਹੱਥ ਕੜੀਆਂ ਲਾ ਕੇ ਭੇਜਾਂਗੇ, ਉੱਥੋਂ ਬੇਇੱਜ਼ਤ ਕਰਕੇ, ਜ਼ਲੀਲ ਕਰਕੇ ਭੇਜਾਂਗੇ। ਤੇ ਮੁੜ ਕੇ ਇੰਡੀਆ ਵਾਲਿਆਂ ਨੇ ਕਿੰਨਾ ਕੁ ਵਧੀਆ welcome ਕੀਤਾ, ਤੁਸੀਂ ਫਿਊਚਰ ਵੇਖ ਲਿਆ। ਮੇਰੇ ਖਿਆਲ ਜਵਾਬ ਤਾਂ ਤੁਹਾਨੂੰ ਟਰੰਪ ਨੇ ਆਪ ਹੀ ਦੇ ਦਿੱਤਾ। ਬਟ ਅਗੇਨ ਅੱਗੇ ਸਿਲਸਿਲਾ ਘਟੇਗਾ।
ਆਪਣੇ ਪੰਜਾਬੀ ਕਹਿੰਦੇ ਨੇ ਕਿ ਬਈ ਅਸੀਂ ਤਾਂ ਬਾਹਰ ਜਾਣਾ ਹੈ, ਪੰਜਾਬ ਦੇ ਵਿੱਚ ਕੀ ਰੱਖਿਆ ਹੈ, ਅਸੀਂ ਬਾਹਰ ਜਾ ਕੇ ਜਿਹੜਾ ਹੈ ਉਹ ਪੈਸੇ ਕਮਾਵਾਂਗੇ, ਡਾਲਰ ਕਮਾਵਾਂਗੇ। ਕੈਨੇਡਾ ਦੇ ਵਿੱਚ ਜਿਵੇਂ ਪੰਜਾਬੀ ਹੈਗੇ ਨੇ, ਉੱਦਾਂ ਹੀ ਅਮਰੀਕਾ ਦੇ ਵਿੱਚ ਵੀ ਜਾਵਾਂਗੇ, ਹੋਰ ਵੀ ਕਈ ਜਿਹੜੇ ਨੇ ਉਹ ਹੈਗੇ ਨੇ ਦੇਸ਼ ਹੈਗੇ, ਉੱਥੇ ਜਾਵਾਂਗੇ। ਥਾਪੀ ਮਾਰ ਕੇ ਡੰਕੀਆਂ ਲਗਾਈ ਜਾਂਦੇ ਪਏ ਨੇ। ਲੱਗਦਾ ਇਹਦਾ ਨੁਕਸਾਨ ਬਹੁਤ ਜ਼ਿਆਦਾ ਪੰਜਾਬ ਨੂੰ ਝੇਲਣਾ ਪਵੇਗਾ ਆਉਣ ਵਾਲੇ ਸਮੇਂ 'ਚ।
ਬਿਲਕੁਲ ਜੀ, ਗਲਤ ਰਸਤੇ ਦਾ ਇਖਤਿਆਰ ਜਿਹੜੇ ਕਰੋਗੇ ਉਹਦਾ ਨੁਕਸਾਨ ਪਹਿਲਾਂ ਵੀ ਝੇਲਣਾ ਪਿਆ, ਆਉਂਦੇ ਸਮੇਂ 'ਚ ਵੀ ਝੇਲਣਾ ਪਏਗਾ। ਹੁਣ ਰਹੀ ਗੱਲ, ਮੈਂ ਐਗਜ਼ਾਮਪਲ ਅੱਗੇ ਵੀ ਕਈ ਵਾਰ ਦਿੰਨਾ ਕਿ ਜਦੋਂ ਬੱਚੇ ਦਾ ਇੱਥੋਂ ਵੀਜ਼ਾ ਰਿਫਿਊਜ਼ ਹੋ ਜਾਂਦਾ ਨਾ, ਮੰਨ ਲਓ ਤੁਸੀਂ ਵਿਜ਼ਟਰ ਵੀਜ਼ਾ ਅਪਲਾਈ ਕੀਤਾ, 15,000 ਰੁਪਏ ਲੱਗਦਾ, ਤੁਹਾਡਾ ਨਹੀਂ ਵੀਜ਼ਾ ਲੱਗਾ ਪਹਿਲੀ ਵਾਰ, ਦੂਜੀ ਵਾਰ ਫਿਰ ਚਲ ਜਾਓ ਐਮਬੈਸੀ 'ਚ, ਤੀਜੀ ਵਾਰ ਫਿਰ ਪੇਸ਼ ਹੋ ਜਾਓ, ਚੌਥੀ ਵਾਰ ਫਿਰ ਪੇਸ਼ ਹੋ ਜਾਓ, 10 ਵਾਰ ਪੇਸ਼ ਹੋ ਜਾਓਗੇ, ਵੀਜ਼ਾ ਤਾਂ ਵੀ ਲੱਗ ਜਾਣਾ। ਬਟ ਗੱਲ ਹੈ ਕਿ ਜਦੋਂ ਅਸੀਂ ਸ਼ਾਰਟਕਟ ਲੱਭਾਂਗੇ ਕਿ ਨਹੀਂ, ਮੇਰੇ ਵੀਜ਼ਾ ਨਹੀਂ ਲੱਗਾ ਨਾ, ਤੇ ਹੁਣ ਫਿਰ ਮੈਂ ਵੀਜ਼ਾ ਲੈ ਕੇ ਦਿਖਾਊਂ ਜਾਂ ਮੈਂ ਉੱਥੇ ਪਹੁੰਚ ਕੇ ਦਿਖਾਊਂ। ਜਦੋਂ ਉਹ ਆਪਣੀ ਝੂਠੀ ਗੈਰਤ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਜਾ ਕੇ ਉੱਥੇ ਸਨੈਪਚੈਟ ਤੇ ਸੋਸ਼ਲ ਮੀਡੀਆ ਤੇ ਥਾਪੀ ਮਾਰ ਕੇ, ਮੁੱਛ ਖੜੀ ਕਰਕੇ ਵੀਡੀਓ ਪਾਉਂਦੇ, ਜੋ ਮੈਂ ਕੰਧ ਪਾਰ ਕਰ ਗਿਆ ਮੈਕਸੀਕੋ ਦੀ, ਅਗਲੇ ਨੇ ਟੱਪੀ ਕੰਧ ਵੀ ਵਾਪਸ ਮੁੜਾਤੀ, ਮੁੜਾਤੀ ਨਾ ਫਿਰ। ਸੋ ਗਲਤ ਰਸਤੇ ਅੱਜ ਵੀ ਗਲਤ ਸੀ, ਕੱਲ ਵੀ ਗਲਤ ਰਹਿਣਗੇ ਤੇ ਪਹਿਲਾਂ ਵੀ ਗਲਤ ਸੀ। ਸਹੀ ਰਸਤੇ ਜਾਓਗੇ ਤੇ ਇਹੋ ਜਿਹੇ ਖਮਿਆਜ਼ੇ ਨਹੀਂ ਭੁਗਤਣੇ ਪੈਣਗੇ, ਆਪਣੀ ਜਾਨ ਦੀ ਜੋਖਮ। ਈਵਨ ਕਿ ਮੈਂ ਕਿਸੇ ਦੀ ਵੀਡੀਓ ਵੇਖ ਰਿਹਾ ਸੀ, ਲੋਕਾਂ ਦੀ ਜ਼ਿੰਦਗੀ ਨੂੰ ਨਗ ਦਾ ਨਾਮ ਦਿੱਤਾ ਜਾਂਦਾ ਹੈ। ਇੱਕ ਡੋਂਕਰ ਕਹਿੰਦਾ ਜੀ 10 ਨਗ ਚੜੇ ਸੀ, 6 ਪਹੁੰਚ ਗਏ, 4 ਰਹਿ ਗਏ। ਔਰ ਰੱਬ ਦਾ ਵਾਸਤਾ, ਇੱਕ ਮਾਂ ਦੇ ਪੁੱਤ ਦੀ ਜ਼ਿੰਦਗੀ ਨਗ ਦੇ ਬਰਾਬਰ ਹੈ? ਮੇਰੇ ਖਿਆਲ ਨਾਲ, ਮੇਰੀ ਜੋ ਸੋਚ ਹੈ, ਕਿਸੇ ਵੀ ਮੁਲਕ ਦਾ ਵੀਜ਼ਾ ਜਾਨ ਤੋਂ ਜ਼ਿਆਦਾ ਇੰਪੋਰਟੈਂਟ ਨਹੀਂ। ਉਹ ਜਿਉਂਦੇ ਰਹੋਗੇ ਤਾਂ ਕੁਝ ਕਰੋਗੇ। ਜੇ ਤੁਹਾਡੀ ਜਾਨ ਹੀ ਨਹੀਂ ਰਹੀ, ਉਹ ਮਾਂ ਦੇ ਪੁੱਤ ਨੂੰ ਦੱਸੋ, ਪੁੱਛ ਕੇ ਵੇਖੋ, ਜਦੋਂ ਜਾਨ ਹੀ ਨਹੀਂ ਰਹੀ ਤਾਂ ਉਹਦੇ ਮਾਂ ਪਿਓ ਵਿਚਾਰੇ ਕੀ ਕਰਨਗੇ? ਸੋ ਅੱਜ ਪੈਸੇ ਦਾ ਨੁਕਸਾਨ ਵੀ ਹੋਇਆ, ਫਿਊਚਰ ਦਾ ਨੁਕਸਾਨ ਵੀ ਹੋਇਆ ਔਰ ਕਈਆਂ ਦੇ ਜਾਨ ਦਾ ਨੁਕਸਾਨ ਵੀ ਹੋ ਚੁੱਕੇ ਨੇ। ਮੈਂ ਵੀਡੀਓ ਪੜ੍ਹ ਰਿਹਾ ਸੀ, ਦੇਖਿਆ ਸੀ ਕਿਤੇ ਰਿਪੋਰਟ, ਖੈਰ ਹਲੇ ਉਹ ਮਤਲਬ ਅਧਿਕਾਰਿਤ ਰਿਪੋਰਟ ਨਹੀਂ ਹੈ, ਬਹੁਤ ਸਾਰੇ ਸੈਂਕੜੇ ਲੋਕਾਂ ਦੀ ਤਾਂ ਲਾਸ਼ਾਂ ਵੀ ਨਹੀਂ ਮਿਲੀਆਂ। ਇਹ ਤਾਂ ਚਲੋ ਵਿਚਾਰੇ ਫਿਰ ਵੀ ਕਿਸਮਤ ਵਾਲੇ ਆ, ਮੈਂ ਕਹਿੰਦਾ ਫਿਰ ਵੀ ਬੜੇ ਕਿਸਮਤ ਵਾਲੇ ਲੋਕ ਵਾਪਸ ਆ ਗਏ ਨੇ, ਕਈ ਲੋਕਾਂ ਦੀ ਤਾਂ ਉੱਥੇ ਲਾਸ਼ਾਂ ਤੱਕ ਵੀ ਨਹੀਂ ਮਿਲੀਆਂ। ਸੋ ਕਦੀ ਵੀ ਕਿਸੇ ਮੁਲਕ ਦਾ ਵੀਜ਼ਾ ਇੰਨਾ ਜ਼ਿਆਦਾ ਜ਼ਿੰਦਗੀ ਤੋਂ ਉੱਪਰ ਨਹੀਂ ਹੈ ਕਿ ਤੁਸੀਂ ਆਪਣੀ ਜਾਨ ਨੂੰ ਜੋਖਮ ਚ ਪਾ ਕੇ, ਚਲੋ ਪੈਸਾ ਗਿਆ ਵਾਪਸ ਆ ਜਾਊ, ਪਰ ਜ਼ਿੰਦਗੀ ਕੀ ਵਾਪਸ ਕੌਣ ਲੈ ਕੇ ਆਊਗਾ? ਸੋ ਹਾਲੇ ਵੀ ਸੁਧਰ ਜਾਓ। ਹੱਥ ਬੰਨ੍ਹ ਕੇ ਬੇਨਤੀ ਉਹਨਾਂ ਬੱਚਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਸਲਾਹਕਾਰਾਂ ਨੂੰ, ਜਦੋਂ ਸਰਕਾਰਾਂ ਨੇ, ਅਲੱਗ-ਅਲੱਗ ਮੁਲਕਾਂ ਨੇ ਲੀਗਲ ਰਸਤੇ ਰੱਖੇ ਆ, ਤੁਸੀਂ ਪੜਨ ਜਾਣਾ ਸਟੱਡੀ ਵੀਜ਼ਾ, ਕੰਮ ਕਰਨ ਜਾਣਾ ਵਰਕ ਪਰਮਿਟ ਹੈ, ਜਾਂ ਫਿਰ ਪੱਕੇ ਤੌਰ ਤੇ ਜਾਣਾ ਐਲੀਜੀਬਿਲਟੀ ਬਣਦੀ ਤਾਂ ਪੀਆਰ ਦੀ ਆਪਸ਼ਨ ਅਵੇਲੇਬਲ ਹੈ। ਇਹੋ ਜਿਹੇ ਗਲਤ ਰਸਤੇ ਇਖਤਿਆਰ ਕਰਕੇ ਆਪਣਾ ਪੈਸਾ, ਆਪਣਾ ਸਮਾਂ, ਆਪਣਾ ਫਿਊਚਰ, ਆਪਣੀ ਜਾਨ ਨੂੰ ਦਾਅ ਤੇ ਨਾ ਲਾਓ। ਔਰ ਮੁੜ ਕੇ ਆਪਾਂ ਕਹਿਣਾ ਜੀ ਇਸ ਟਾਈਮ ਖਤਰਨਾਕ ਹੋ ਗਿਆ ਟਰੰਪ ਜਾਂ ਉਹਨੇ ਆਹ ਕਰਤਾ, ਕੋਈ ਕਹਿੰਦਾ ਜੀ ਮਾਰ ਕੇ ਕਾਂ ਟੰਗਤਾ। ਠੀਕ ਹੈ, ਅਗਲੇ ਨੇ ਐਗਜ਼ਾਮਪਲ ਸੈੱਟ ਕਰਨੀ ਸੀ, ਆਪਣੇ ਵੋਟਰ ਨੂੰ ਜੋ ਵਾਅਦਾ ਕੀਤਾ ਪੂਰਾ ਕਰ ਰਿਹਾ।
ਅੱਛਾ, ਕਈ ਲੋਕ ਹੁਣ ਇਹ ਵੀ ਕਹਿੰਦੇ ਪਏ ਨੇ ਕਿ ਵੀ ਟਰੰਪ ਨੇ ਤਾਂ ਉਹ ਗਾਣਾ ਸੁਣ ਲਿਆ ਕਿ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਬਿੱਲੋ ਦਿੱਕੀ ਤਿੱਕੀ ਸ਼ੁੱਕੀ ਦੀ ਤਾਂ ਗੱਲ ਛੱਡ ਦੇ, ਅਜਿਹਾ ਗਾਣਾ ਹੈ, ਉਹ ਸੁਣ ਲਿਆ, ਕਹਿੰਦੇ ਉਹਦੇ ਕਾਰਨ ਪੰਜਾਬੀ ਜ਼ਿਆਦਾ ਡਿਪੋਰਟ ਕੀਤੇ ਨੇ।
ਮੈਂ ਸੋਸ਼ਲ ਮੀਡੀਆ ਤੇ ਬਹੁਤਾ ਜ਼ਿਆਦਾ ਮੈਂ ਵੇਖਦਾ ਨਹੀਂ, ਘੱਟ ਹੈ, ਬਟ ਯੈਸ ਮੈਂ ਇੱਕ ਦੋ ਥਾਂ ਸੁਣਿਆ ਜ਼ਰੂਰ ਹੈ, ਬਟ ਖੈਰ ਉਹ ਤਾਂ ਇੱਕ ਜੋਕ ਮਜ਼ਾਕ ਬਣਾਇਆ, ਬਟ ਯੈਸ ਇੰਨੀ ਗੱਲ ਜ਼ਰੂਰ ਹੈ ਕਿ ਜਿਹੜੀਆਂ ਤੁਸੀਂ YouTube ਤੇ
ਦਲਜੀਤ ਵਰਗਾ ਸਿੰਗਰ ਜਦੋਂ ਅਜਿਹੇ ਗੱਲ ਵੀ ਕਵੇ ਕਿ ਬਈ ਆਹ ਗਾਣਾ ਮੈਨੂੰ ਲੱਗਦਾ ਉਹਨੇ ਸੁਣ ਹੀ ਲਿਆ, ਫਿਰ ਲੱਗਦਾ ਕਿ ਕਿਤੇ ਨਾ ਕਿਤੇ ਇਹ ਚੀਜ਼ ਹੋਈ ਵੀ ਹੋ ਸਕਦੀ?
ਨਹੀਂ, ਦੇਖੋ, ਬਿਲਕੁਲ ਇੰਨੀ ਗੱਲ ਜ਼ਰੂਰ ਹੈ ਕਿ ਜਿਹੜੀਆਂ ਵੀਡੀਓ ਤੁਸੀਂ YouTube ਤੇ ਸੋਸ਼ਲ ਮੀਡੀਆ ਤੇ ਮੈਕਸੀਕੋ ਦਾ ਬਾਰਡਰ ਪਾਰ ਕਰਦਿਆਂ ਦੀਆਂ, ਡੋਂਕੀ ਲਾਉਂਦਿਆਂ ਦੀਆਂ ਵੇਖਦੇ ਹੋ, ਤੇ ਉਹ ਉਹਨਾਂ ਤੱਕ ਵੀ ਪਹੁੰਚਦੀਆਂ ਨੇ। ਉਹਨਾਂ ਦੇ ਮੋਬਾਈਲ ਵਿੱਚ ਉਹ ਵੀਡੀਓ ਹੈਗੀ ਨੇ। ਜੇ ਉਹ ਵੀਡੀਓ ਤੁਹਾਡੇ ਤੱਕ ਪਹੁੰਚੀ, ਮੇਰੇ ਤੱਕ ਪਹੁੰਚੀ, ਦਿਲਜੀਤ ਤੱਕ ਪਹੁੰਚੀ ਤਾਂ ਟਰੰਪ ਤੱਕ ਵੀਡੀਓ ਪਹੁੰਚੀ ਹੋਏਗੀ। ਆਫ ਕੋਰਸ ਕਦੇ ਕਿਤੇ ਉਹਦਾ ਅਸਰ ਵਾਪਸ ਹੋ ਸਕਦਾ, ਬਟ ਇਹਦਾ ਖੈਰ ਇੱਕ ਪਾਰਟ ਹੈ, ਪਰ ਇਹਦਾ ਮੇਜਰ ਅਸਰ ਕੀ ਹੈ ਡੈਪੋਰਟੇਸ਼ਨ ਦਾ? ਉਹਨੇ ਇਲੈਕਸ਼ਨ ਤੋਂ ਪਹਿਲਾਂ ਆਪਣੇ ਵੋਟਰ ਨਾਲ ਵਾਅਦਾ ਕੀਤਾ ਸੀ ਕਿ ਹੁਣ ਮੈਂ ਇਲੀਗਲ ਐਂਟਰੈਂਟ ਜਿਹੜੇ ਇੱਥੇ ਨਹੀਂ ਹੋਣ ਦੇਣੇ, ਇੱਥੇ ਮੈਂ ਕਿੱਲ ਕੱਸਾਂਗਾ। ਪਿਛਲੀ ਵਾਰ ਵੀ ਕਿਹਾ ਸੀ, ਮੈਕਸੀਕੋ ਦੀ ਕੰਧ ਬਣਾਤੀ, ਭਾਵੇਂ ਪੂਰੀ ਨਹੀਂ ਬਣ ਸਕੀ। ਹੁਣ ਇਸ ਵਾਰ ਅਗਲੇ ਨੇ ਕਿਹਾ ਸੀ ਉਹ ਕਰਕੇ ਦਿਖਾਉਣਾ। ਸੋ ਬੇਸਿਕਲੀ ਉਹ ਇੱਕ ਬਿਜ਼ਨਸਮੈਨ ਹੈ, ਪੇਸ਼ੇਵਰ, ਉਹ ਮਤਲਬ ਹਾਰਡਕੋਰ ਬਿਜ਼ਨਸਮੈਨ ਹੈ। ਤੇ ਜਿਹੜਾ ਇੱਕ ਬਿਜ਼ਨਸਮੈਨ ਬੰਦਾ, ਉਹਦੇ ਦਿਮਾਗ 'ਚ ਜੋ ਸਟ੍ਰੈਟਜੀਜ਼ ਪਲੈਨਿੰਗ ਬਣੀਆਂ ਨੇ, ਉਹਨੇ ਇੰਪਲੀਮੈਂਟ ਕਰਨੀ ਹੀ ਕਰਨੀ ਆ। ਹੁਣ ਕੋਈ ਲੇਟ ਕਰਦਾ, ਕੋਈ ਪਹਿਲਾਂ ਕਰਦਾ, ਟਰੰਪ ਸਾਹਿਬ ਵਿੱਚ ਕਾਹਲੀ ਇਹ ਹੈ ਕਿ ਉਹ ਆਉਂਦਿਆਂ ਸਾਰੀ ਹਫਤੇ ਦਿਖਾਤਾ ਕਰਕੇ, ਤੋਂ ਆਉਂਦੇ ਸਿਲਸਿਲੇ ਚੱਲਦੇ ਰਹਿਣਗੇ।
ਅੱਛਾ, ਕਈ ਲੋਕ ਹੁਣ ਇਹ ਵੀ ਸਵਾਲ ਚੱਕਦੇ ਨੇ ਕਿ ਵੀ ਮੋਦੀ ਅਤੇ ਟਰੰਪ ਦੀ ਯਾਰੀ ਬੜੀ ਸੀਗੀ, ਲੋਕ ਕਹਿੰਦੇ ਕਿ ਬਈ ਉਹਨਾਂ ਦੀ ਯਾਰੀ ਤੇ ਤਾਂ ਹੁਣ ਬਾਕੀ ਦੇਸ਼ ਜਿਹੜੇ ਨੇ ਉਹ ਸਹੁੰਆਂ ਖਾਂਦੇ ਸੀਗੇ, ਤੇ ਅਜਿਹੀ ਕਿਹੜੀ ਯਾਰੀ ਦੇ ਵਿੱਚ ਫਿੱਕ ਪੈ ਗਈ ਕਿ ਭਾਰਤ ਦੇ ਜਿੰਨੇ ਨਾਗਰਿਕ ਸੀਗੇ, ਭਾਵੇਂ ਉਹ ਗਲਤ ਤਰੀਕੇ ਨਾਲ ਗਏ ਸੀਗੇ, ਉਹਨਾਂ ਨੂੰ ਡਿਪੋਰਟ ਇਦਾਂ ਕੀਤਾ ਜਿਵੇਂ ਆਤੰਕਵਾਦੀਆਂ ਨੂੰ ਡਿਪੋਰਟ ਕੀਤਾ ਜਾਂਦਾ ਹੈ?
ਦੇਖੋ ਭਾਜੀ, ਯਾਰੀ ਕਹਿੰਦੇ Punjabi ਚ ਕਹਾਵਤ ਆ, ਯਾਰੀ ਤੇਰੀ ਮੇਰੀ ਪੱਕੀ ਪਰ ਰੋਟੀ ਆਪੋ ਆਪਣੀ ਜਾਂ ਟਿਕਟ ਆਪੋ ਆਪਣੀ। ਸੋ ਯਾਰੀ ਇੱਕ ਅਲੱਗ ਪਾਸੇ ਹੈ, ਬਟ ਉਹ ਯਾਰੀ ਕੋਈ ਇਕੱਠੇ ਪੜ੍ਹੇ ਤਾਂ ਨਹੀਂ ਨਾ, ਇਹੋ ਜਿਹੀ ਯਾਰੀ ਕਿ ਕੋਈ ਗੱਲ ਨਹੀਂ ਮੈਂ ਤੇਰੇ ਬੰਦੇ ਛੱਡ ਦੂੰ, ਤੂੰ ਮੇਰੇ ਬੰਦੇ ਛੱਡ ਦੀਂ, ਇਹੋ ਜਿਹੀ ਕੋਈ ਉਹ ਮਤਲਬ ਸਕੂਲ ਦੀ ਜਾਂ ਕਾਲਜ ਦੀ ਯਾਰੀ ਨਹੀਂ ਸੀਗੀ। ਇੱਕ ਮੁਲਕ ਦੇ ਬੇਸਿਸ ਤੇ ਡਿਪਲੋਮੈਟਿਕ ਜਿਹੜੀਆਂ ਯਾਰੀਆਂ ਨੇ, ਇਹੋ ਜਿਹੀ ਯਾਰੀ ਮੈਨੂੰ ਲੱਗਦਾ ਨਹੀਂ ਕਿ, ਮੈਨੂੰ ਲੱਗਦਾ ਸ਼ਾਇਦ ਮੋਦੀ ਜੀ ਨੂੰ ਕੋਈ ਮੈਸੇਜ ਜਾਂ ਕੋਈ ਆਪਾਂ ਨੂੰ ਬਹੁਤ ਭੜਕਾ ਕੇ ਇਹਨੂੰ ਪੋਲੀਟੀਕਲੀ ਮੁੱਦਾ ਬਣਾਈਏ। ਅਗਲੇ ਨੇ ਜੋ ਕੀਤਾ ਉਹ ਇਕੱਲੇ ਇੰਡੀਆ ਨਾਲ ਨਹੀਂ ਕੀਤਾ। ਇਸ ਤੋਂ ਪਹਿਲਾਂ ਸਾਊਥ ਅਮਰੀਕਾ, ਚਾਹੇ ਮੈਕਸੀਕੋ ਦੀ ਗੱਲ ਕਰੀਏ ਜਾਂ ਕੋਲੰਬੀਆ ਦੀ ਗੱਲ ਕਰੀਏ, ਉੱਥੇ ਬੱਚੇ ਲੋਕ ਵਾਪਸ ਭੇਜੇ ਨੇ। ਈਵਨ ਕਿ ਕੋਲੰਬੀਆ ਨੇ ਤਾਂ ਜਹਾਜ਼ ਲੈਣ ਤੋਂ ਮਨਾ ਕਰਤਾ ਸੀ, ਜਦੋਂ ਕਹਤਾ ਤਾਂ ਟੈਰਿਫ ਵਧਾਵਾਂਗੇ, ਫਿਰ ਅਗਲੇ ਕਹਿੰਦੇ ਹਾਂਜੀ ਸਾਹਿਬ ਆਪਣੇ ਬੰਦੇ ਲੈਣ ਨੂੰ ਤਿਆਰ ਆ। ਸੋ ਹਾਂ, ਇੰਨੀ ਗੱਲ ਜ਼ਰੂਰ ਆ ਕਿ ਇੱਕ ਮਤਲਬ ਛੋਟੇ ਬੱਚੇ ਨੂੰ ਜਾਂ ਇਲੀਗਲ ਇਮੀਗ੍ਰੈਂਟ ਨੂੰ ਹੱਥ ਕੜੀਆਂ ਲਾ ਕੇ ਜਾਂ ਬੇੜੀਆਂ ਲਾ ਕੇ ਬੇਇੱਜ਼ਤ ਕਰਕੇ ਭੇਜਣਾ, ਇਹ ਜ਼ਿਆਦਾ ਅਣਮਨੁੱਖੀ ਸੀਗਾ। ਬਟ ਯੈਸ, ਜਿਹੜਾ ਵਾਪਸ ਭੇਜਣਾ ਉਹ ਸਿਲਸਿਲਾ ਚੱਲਦਾ ਸੀ ਔਰ ਚੱਲਦਾ ਰਹੇਗਾ। ਔਰ ਇਹ ਇਕੱਲਾ US ਨਹੀਂ ਚੱਲ ਰਿਹਾ, ਉਹਲੀ ਬਾਕੀ ਮੁਲਕਾਂ 'ਚ ਵੀ ਚੱਲ ਰਿਹਾ। ਹਾਈਲਾਈਟ ਅਖਬਾਰਾਂ 'ਚ, ਸੁਰਖੀਆਂ 'ਚ, ਨਿਊਜ਼ ਵਿੱਚ, ਸੋਸ਼ਲ ਮੀਡੀਆ ਤਾਂ ਹੋ ਗਿਆ ਕਿਉਂਕਿ ਟਰੰਪ ਨਵਾਂ ਨਵਾਂ ਪ੍ਰੈਜ਼ੀਡੈਂਟ ਬਣਿਆ ਐਂਡ ਇਹਨਾਂ ਨੇ ਆਲਰੇਡੀ ਇਲੈਕਸ਼ਨ ਤੋਂ ਪਹਿਲਾਂ ਪ੍ਰੋਮਿਸ ਕੀਤੇ ਸੀ ਔਰ ਵੈਸੇ ਵੀ ਉਹਨੂੰ ਲਾਈਮਲਾਈਟ 'ਚ ਰਹਿਣ ਦੀ ਆਦਤ ਆ।
ਅੱਛਾ, ਹੁਣ ਕਹਿੰਦੇ ਪਏ ਨੇ ਕਿ ਵੀ ਵੀਜ਼ਾ ਜਿਹੜੇ ਲਗਾਉਂਦੇ ਨੇ ਉਹਨਾਂ ਦੇ ਕੰਮ ਨੂੰ ਹੀ ਬੜਾ ਇਫੈਕਟ ਪਿਆ ਹੈ ਇਸ ਚੀਜ਼ ਤੋਂ ਬਾਅਦ, ਕਿੰਨਾ ਕੁ ਇਫੈਕਟ ਪੈ ਗਿਆ?
ਨਹੀਂ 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 ਨਹੀਂ, ਮੈਂ ਅੱਗੇ ਵੀ ਕਿਸੇ ਚੈਨਲ ਦੇ ਉੱਤੇ ਇੰਟਰਵਿਊ ਦੱਸ ਰਿਹਾ ਸੀ, ਸਗੋਂ ਜਿਹੜੇ ਸਟੂਡੈਂਟ ਵੀਜ਼ੇ ਦਾ ਕਾਰੋਬਾਰ ਕਰਦੇ ਨੇ, ਇੱਕ ਪ੍ਰੋਫੈਸ਼ਨਲ ਐਜੂਕੇਸ਼ਨਲ ਕੰਸਲਟੈਂਟ ਨੇ, ਮੈਂ ਆਪਣੀ ਵੀ ਗੱਲ ਕਰ ਰਿਹਾ, ਆਪਣੇ ਨਾਲ ਜਿਹੜੇ ਹੋਰ ਜੈਨੂਅਨ ਕੰਸਲਟੈਂਟ ਪਿਛਲੇ 10, 15, 20 ਸਾਲ ਤੋਂ ਪ੍ਰੈਕਟਿਸ ਕਰ ਰਹੇ ਨੇ, ਉਹਨਾਂ ਦੇ ਕੰਮ 'ਚ ਹੋਰ ਵਾਧਾ ਹੋਏਗਾ। ਹੁਣ ਤੁਸੀਂ ਵੇਖੋ, ਜਿਹੜੇ 104 ਬੰਦੇ ਵਾਪਸ ਆਏ ਹੈ, ਇਹਨਾਂ ਚੋਂ ਮੈਕਸਿਮਮ ਜਿਹੜਾ ਏਜ ਫੈਕਟਰ ਸੀ ਉਹ 18 ਤੋਂ 22 24 ਸਾਲ ਸੀ। ਉਹ ਸਾਰੇ ਸਟੂਡੈਂਟ ਵੀਜ਼ੇ ਤੇ ਜੈਨੂਅਨ ਲੀਗਲ ਤਰੀਕੇ ਜਾ ਸਕਦੇ ਸੀ, ਬਟ ਉਹਨੇ ਸ਼ਾਰਟਕਟ ਰਸਤਾ ਅਪਣਾਇਆ। ਜਿਹੜਾ 50 ਲੱਖ ਲਾ ਕੇ ਉਹ ਗਏ ਹੈ, ਸਗੋਂ ਉਹ 5, 7, 10 ਲੱਖ ਰੁਪਏ ਦੀ ਫੀਸ ਉਹ ਵੀ ਵੀਜ਼ਾ ਤੋਂ ਬਾਅਦ ਭਰ ਕੇ ਇੱਕ ਸਹੀ ਤਰੀਕੇ ਜਾ ਸਕਦੇ। ਸੋ ਬੇਸਿਕਲੀ ਜਿਹੜੀ ਇੱਕ ਐਜੂਕੇਸ਼ਨ ਇੰਡਸਟਰੀ ਹੈ, ਕਿਉਂਕਿ ਫਰਕ ਹੈ ਟਰੈਵਲ ਏਜੰਟ ਵਿੱਚ ਔਰ ਐਜੂਕੇਸ਼ਨ ਕੰਸਲਟੈਂਟ ਫਰਕ ਹੈ। ਹੁਣ ਐਜੂਕੇਸ਼ਨ ਕੰਸਲਟੈਂਟ ਮੇਰੇ ਵਰਗੇ ਕੋਲ ਆਉਂਦੇ ਹੋ ਤਾਂ ਮੈਂ ਤੁਹਾਨੂੰ ਇੱਕ ਚੰਗੀ ਯੂਨੀਵਰਸਿਟੀ ਦਾਖਲਾ ਕਰਾਉਣਾ, ਇੰਟਰਵਿਊ ਦੀ ਤਿਆਰੀ ਕਰਾਉਣਾ, ਤੁਹਾਨੂੰ ਅਪਾਇੰਟਮੈਂਟ ਲੈ ਕੇ ਜਾਣਾ, ਐਮਬੈਸੀ ਪੇਸ਼ ਕਰਨਾ। ਤੁਸੀਂ ਆਪਣੀ ਇੰਟੈਂਸ਼ਨ ਵੀਜ਼ਾ ਅਫਸਰ ਮੂਹਰੇ ਕਲੀਅਰ ਕਰ ਦਿਓ, 2 ਮਿੰਟ 'ਚ ਵੀਜ਼ਾ ਲਿਆ ਜਾ ਸਕਦਾ।
ਦੁਨੀਆ ਦਾ ਸਭ ਤੋਂ ਸੌਖਾ ਹੈ ਯੂਐਸ ਦਾ ਵੀਜ਼ਾ ਲੈਣਾ। ਕਿਉਂ? ਗੱਲੀਂ ਬਾਤੀਂ ਮਿਲ ਜਾਂਦਾ ਹੈ। ਤੁਸੀਂ ਅੱਜ ਆਸਟ੍ਰੇਲੀਆ ਅਪਲਾਈ ਕਰਨਾ, ਤੁਹਾਨੂੰ ਮੋਟੀ ਸਾਰੀ ਫਾਈਲ ਦਿਖਾਉਣੀ ਪੈਣੀ ਹੈ, 30-35 ਲੱਖ ਫੰਡ ਵਿਖਾਓ ਜੀ, ਇਨਕਮ ਦਿਖਾਓ। ਕੈਨੇਡਾ ਜਾਣਾ, ਜੀਆਈਸੀ ਭਰਨਾ ਪੈਣਾ। ਨਿਊਜ਼ੀਲੈਂਡ ਜਾਣਾ, 6 ਮਹੀਨੇ ਪੁਰਾਣੇ ਫੰਡ ਵਿਖਾਉਣੇ ਪੈਣੇ। ਉਹ ਵਿਚਾਰਾ ਯੂਐਸ ਤੋਂ ਮੰਗਦੇ ਕੁਝ ਨਹੀਂ, ਕਹਿੰਦਾ ਸਿਰਫ ਆਪਣੀ ਇੰਟੈਂਸ਼ਨ ਦੱਸੋ, ਮੈਂ ਪੜ੍ਹਨਾ ਚਾਹੁੰਦਾ। ਨਾ ਤਾਂ ਯੂਐਸਏ ਆਇਲਟਸ ਮੰਗਦਾ, ਨਾ ਪਹਿਲਾਂ ਫੀਸ ਮੰਗਦਾ, ਨਾ ਪੁਰਾਣੇ ਫੰਡ ਮੰਗਦਾ, ਨਾ ਕੈਨੇਡਾ ਵਾਂਗੂ ਜੀਆਈਸੀ ਮੰਗਦਾ। ਮੰਗਦਾ ਕੀ ਹੈ? ਸਿਰਫ ਤੇ ਸਿਰਫ ਤੁਹਾਡੀ ਸਹੀ ਇੰਟੈਂਸ਼ਨ।
ਫਿਰ ਇਹ
ਜੇ ਤੁਸੀਂ ਸਹੀ ਇੰਟੈਂਸ਼ਨ ਵੀ ਨਹੀਂ ਦੇ ਸਕਦੇ, ਤਾਂ ਫਿਰ ਤੁਸੀਂ ਲੀਗਲ, ਇਲੀਗਲ ਦੋਨੋਂ ਤਰੀਕੇ ਨਾਲ ਅਮਰੀਕਾ ਜਾਣ ਦੇ ਹੱਕਦਾਰ ਹੀ ਨਹੀਂਗੇ।
ਫਿਰ ਇਹ ਹੱਵਾ ਬਣਾਇਆ ਹੋਇਆ ਕਿ ਅਮਰੀਕਾ ਦੇ ਬਈ ਸਭ ਤੋਂ ਵੱਧ ਰਿਜੈਕਟ ਕਰਦਾ ਹੈ ਵੀਜ਼ੇ?
ਭਾਜੀ, ਰਿਜੈਕਟ ਇਸ ਕਰਕੇ ਕਰਦਾ ਨਾ, ਤੁਹਾਡੀ ਐਲੀਜੀਬਿਲਟੀ ਨਹੀਂ ਬਣਦੀ। ਹੁਣ ਤੁਸੀਂ ਮੇਰੇ ਕੋਲ ਆਏ, ਸਟੱਡੀ ਵੀਜ਼ਾ ਅਪਲਾਈ ਕਰਨਾ ਹੈ, ਪਰ ਤੁਹਾਡੀ ਇੰਟੈਂਸ਼ਨ ਕਲੀਅਰ ਨਹੀਂ, ਮੈਂ ਪੜ੍ਹਨਾ ਚਾਹੁੰਦਾ। ਤੁਸੀਂ ਕਹਿੰਦੇ ਮੈਂ ਆਇਲਟਸ ਵੀ ਨਹੀਂ ਕਰ ਸਕਦਾ, ਯੂਐਸ ਕਹਿੰਦਾ ਤਾਂ ਵੀਜ਼ਾ ਦਊਂਗਾ। ਹੁਣ ਤੁਸੀਂ ਕਹੋ ਜੀ ਮੈਂ ਅੰਗਰੇਜ਼ੀ ਵੀ ਨਹੀਂ ਬੋਲ ਸਕਦਾ, ਫਿਰ ਸਟੱਡੀ ਵੀਜ਼ਾ ਜਾ ਕੇ ਉੱਥੇ ਪੜ੍ਹੋਗੇ ਕਿੱਦਾਂ? ਜਿਹੜਾ ਬੱਚਾ 2 ਮਿੰਟ ਦੀ ਇੰਗਲਿਸ਼ ਵਿੱਚ ਗੱਲਬਾਤ ਨਹੀਂ ਕਰ ਸਕਦਾ, ਉਹ ਵਿਚਾਰਾ ਕਿਵੇਂ ਜਾ ਕੇ 4 ਸਾਲ ਡਿਗਰੀ ਕਰੇਗਾ? ਨਹੀਂ ਐਲੀਜੀਬਲ। 2, 4, 6 ਮਹੀਨੇ ਕਿਸੇ ਕੋਚਿੰਗ ਸੈਂਟਰ ਲਾਓ, ਪਰਸਨੈਲਿਟੀ ਡਿਵੈਲਪਮੈਂਟ ਦਾ, ਸਪੋਕਨ ਦਾ, ਇੰਗਲਿਸ਼ ਦੀਆਂ ਕਲਾਸਾਂ ਲਾਓ, ਤਾਂ ਕਿ ਤੁਸੀਂ ਇੰਗਲਿਸ਼ ਬੋਲ ਸਕੋ, ਪੜ੍ਹ ਸਕੋ, ਸੁਣ ਸਕੋ, ਸਮਝ ਸਕੋ। ਸਿਰਫ ਇਹ ਮੰਗਦੇ ਆ। ਤੇ ਜੇ ਆਪਾਂ ਉਹ ਵੀ ਨਹੀਂ ਦੇ ਸਕਦੇ, ਫਿਰ ਆਪਾਂ ਜਾਣ ਦੇ ਹੱਕਦਾਰ ਨਹੀਂ। ਤੁਹਾਡੀ ਗੱਲ ਦਾ ਜਵਾਬ, ਵੀਜ਼ਾ ਰਿਜੈਕਸ਼ਨ ਦਰ ਵਧਿਆ ਕਿਉਂਕਿ ਵੀਜ਼ਾ ਅਪਲਾਈ ਜ਼ਿਆਦਾ ਹੋਏ। ਜਿਹੜੇ ਬੱਚੇ ਨੇ ਆਇਲਟਸ ਕੀਤੀ ਸੀ, ਜਿਹੜੇ ਬੱਚੇ ਨੇ ਆਇਲਟਸ ਨਹੀਂ ਕੀਤੀ ਸੀ, ਵੀਜ਼ਾ ਦੋਵਾਂ ਨੂੰ ਮਿਲੇ। ਕਿਹਨੂੰ ਕਿਹਨੂੰ ਵੀਜ਼ਾ ਮਿਲਿਆ? ਜਿਹਨੇ ਆਪਣੀ ਪੜ੍ਹਾਈ ਨੂੰ ਲੈ ਕੇ ਕੁਝ ਰਿਸਰਚ ਕੀਤੀ ਸੀ। ਮੈਂ ਐਗਜ਼ਾਮਪਲ ਦੇ ਕੇ ਸਮਝਾਣਾ। ਅੱਜ ਮੈਂ 12ਵੀਂ ਪਾਸ ਕੀਤੀ ਹੈ, ਮੇਰੇ 60-70% ਨੰਬਰ, ਮੈਂ ਆਇਲਟਸ ਨਹੀਂ ਕੀਤੀ, ਮੈਂ ਫਿਰ ਵੀ ਕਿਸੇ ਸਟੇਟ ਯੂਨੀਵਰਸਿਟੀ 'ਚ ਦਾਖਲਾ ਲਿਆ, ਮੈਨੂੰ ਬੈਚਲਰ ਡਿਗਰੀ 'ਚ ਐਡਮਿਸ਼ਨ ਮਿਲ ਗਈ, bachelor in IT, bachelor in business, ਕਿਸੇ 'ਚ ਮਿਲ ਗਈ। ਮੈਂ ਯੂਨੀਵਰਸਿਟੀ ਨੂੰ ਲੈ ਕੇ ਕੁਝ ਰਿਸਰਚ ਤਾਂ ਕਰਾਂਗਾ ਨਾ। ਅੱਜ ਅਸੀਂ ਇੱਥੇ ਕਿਸੇ ਨੂੰ 100 ਰੁਪਏ ਦੇਣਾ, ਕੋਈ ਆਪਾਂ ਕੋਈ ਕੱਪੜਾ ਖਰੀਦਣ ਜਾਂਦੇ ਤਾਂ ਆਪਾਂ ਚਾਰ ਥਾਂ ਤੇ ਬ੍ਰਾਂਡ, ਚਾਰ ਦੁਕਾਨਾਂ ਚੈੱਕ ਕਰਦੇ ਹਾਂ। ਅੱਜ ਅਸੀਂ ਆਪਣੀ ਜ਼ਿੰਦਗੀ ਦਾ ਪੈਸਾ, ਜ਼ਿੰਦਗੀ ਦਾ ਸਮਾਂ ਇਨਵੈਸਟ ਕਰਨ ਚੱਲੇ, ਯੂਐਸ ਦੇ ਵਿੱਚ ਪੜ੍ਹਨ ਚੱਲੇ ਹਾਂ, ਤੇ ਆਪਾਂ ਨੂੰ ਯੂਨੀਵਰਸਿਟੀ ਬਾਰੇ ਪਤਾ ਹੋਣਾ ਚਾਹੀਦਾ, ਆਪਣੇ ਕੋਰਸ ਬਾਰੇ ਪਤਾ ਹੋਣਾ ਚਾਹੀਦਾ, ਫੀਸ ਸਟਰਕਚਰ ਬਾਰੇ ਪਤਾ ਹੋਣਾ ਚਾਹੀਦਾ, ਔਰ ਜਿਹੜੀ ਪੜ੍ਹਾਈ ਕਰਨ ਚੱਲੇ ਆ, ਪੜ੍ਹਾਈ ਕਰਨ ਤੋਂ ਬਾਅਦ ਮੈਨੂੰ ਉਸ ਪੜ੍ਹਾਈ ਦੀ ਫਿਊਚਰ 'ਚ ਵੈਲਿਊ ਕੀ ਮਿਲੇਗੀ, ਪਤਾ ਹੋਣਾ ਚਾਹੀਦਾ। ਅਗਰ ਆਹ ਚੀਜ਼ਾਂ ਪਤਾ ਨੇ, ਦੁਨੀਆ ਦੀ ਕੋਈ ਤਾਕਤ ਵੀਜ਼ਾ ਰਿਫਿਊਜ਼ ਨਹੀਂ ਕਰ ਸਕਦੀ। ਪ੍ਰੋਬਲਮ ਕਦੋਂ ਆਉਂਦੀ ਹੈ? ਜਦੋਂ ਵੀਜ਼ਾ ਅਫਸਰ ਪੁੱਛਦਾ, "Tell me something about yourself," ਤੇ ਆਪਾਂ ਫਿਰ ਉਦੋਂ ਜਿਹੜਾ ਰੱਟਾ ਮਾਰਿਆ ਹੁੰਦਾ, ਉਹ ਕਿਸੇ ਹੋਰ ਤਰੀਕੇ ਦਾ ਮਾਰਿਆ ਹੁੰਦਾ। ਉਦੋਂ ਅਸੀਂ ਮੂੰਹ ਵੱਲ ਦੇਖਦੇ ਵੀਜ਼ਾ ਅਫਸਰ ਦੇ। ਐਂਡ ਜਿਹੜੇ ਵੀਜ਼ਾ ਅਫਸਰ ਨੇ, ਉਹ ਬਹੁਤ ਸਟਰੋਂਗ ਸਾਈਕੋਲੋਜਿਸਟ ਹੈ। ਉਹ ਬੱਚੇ ਨੂੰ ਜ਼ੁਬਾਨ ਨਹੀਂ ਸੁਣਦੀ ਉਹਦੀ, ਉਹਦੀ ਬਾਡੀ ਲੈਂਗੁਏਜ, ਉਹਦੇ ਹਾਵ ਭਾਵ, ਉਹਦਾ ਫੇਸ, ਉਹਦਾ ਆਈ ਐਕਸਪ੍ਰੈਸ਼ਨ ਦੇਖਦੇ ਆ, ਜੋ ਸੱਚ ਦੱਸ ਦਿੰਦੇ ਨੇ। ਜ਼ੁਬਾਨ ਤੋਂ ਤਾਂ ਕਹਿ ਦੋਗੇ ਹਾਂਜੀ ਮੈਂ ਪੜ੍ਹਨ ਜਾਣਾ ਚਾਹੁੰਦਾ। ਸਵਾਲ ਤਿੰਨ ਹੀ ਹੋਣੇ ਆ ਸਟੱਡੀ ਵੀਜ਼ੇ 'ਚ: Why USA? Why this university? Who will sponsor your fees? ਪਰ ਜਦੋਂ ਅਸੀਂ ਆਪ ਆਪਣੀ ਖੁਦ ਰਿਸਰਚ ਕੀਤੀ ਹੋਏਗੀ ਪੜ੍ਹਾਈ ਨੂੰ ਲੈ ਕੇ, ਯੂਨੀਵਰਸਿਟੀ ਨੂੰ ਲੈ ਕੇ, ਗੂਗਲ ਤੇ ਸਾਰਾ ਕੁਝ ਅਵੇਲੇਬਲ ਹੈ, ਜੋ ਤੁਸੀਂ ਵੀਜ਼ਾ ਅਫਸਰ ਨੂੰ ਇਸ ਗੱਲ ਨੂੰ ਸੰਤੁਸ਼ਟ ਕਰ ਸਕਦੇ ਹੋ ਕਿ ਇਹ ਬੱਚਾ ਵਾਕਈ ਪੜ੍ਹਨ ਜਾਣਾ ਚਾਹੁੰਦਾ ਹੈ, ਦੁਨੀਆ ਦੀ ਕੋਈ ਤਾਕਤ ਵੀਜ਼ਾ ਰਿਫਿਊਜ਼ ਨਹੀਂ ਕਰਦੀ, ਵੀਜ਼ੇ ਦਿੰਦੇ ਨੇ। ਪਿਛਲੇ ਸਾਲ 14 ਲੱਖ ਤੋਂ ਉੱਪਰ ਵੀਜ਼ਾ ਜਾਰੀ ਕੀਤਾ ਗਿਆ, ਕੋਟਾ 10 ਲੱਖ ਦਾ ਸੀ ਵਿਜ਼ਟਰ ਸਟੂਡੈਂਟ ਪਾ ਕੇ। ਇੰਨੇ ਵੀਜ਼ੇ ਨਾ ਤਾਂ ਕਦੀ ਕੈਨੇਡਾ ਨੇ, ਨਾ ਕਦੀ ਆਸਟ੍ਰੇਲੀਆ ਨੇ, ਨਾ ਨਿਊਜ਼ੀਲੈਂਡ ਜਾਰੀ ਕੀਤੇ। ਜਦੋਂ 14 ਲੱਖ ਵੀਜ਼ਾ ਲੱਗਾ, ਫਿਰ ਕਿੰਨਾ ਲੋਕਾਂ ਦਾ ਲੱਗਾ?
ਸਮੱਸਿਆ ਕਿ ਹਾਥ ਨਾ ਪਹੁੰਚੇ ਥੂ ਕੋੜੀ, ਆਪਣੀ ਐਲੀਜੀਬਿਲਟੀ ਬਣਦੀ ਨਹੀਂ, ਸਾਡੀ ਇੰਟੈਂਸ਼ਨ ਕਲੀਅਰ ਨਹੀਂ, ਆਪਾਂ ਕਹਿੰਦੇ ਅਮਰੀਕਾ ਵੀਜ਼ਾ ਨਹੀਂ ਦਿੰਦਾ। ਉਹ ਜਿਹਨਾਂ ਲੋਕਾਂ ਨੇ ਵੀਜ਼ਾ ਲੱਗੇ, ਉਹ ਕਿੱਥੋਂ ਲੈ ਆਏ? ਉਹ ਕਿਹੜਾ ਅਮਰੀਕਾ ਸੀਗਾ? ਉਹ ਵੀ ਤਾਂ ਇਸੇ ਅਮਰੀਕਾ ਤੋਂ ਵੀਜ਼ਾ ਲੈ ਕੇ ਆਏ ਨਾ। ਸੋ ਆਪਣੇ ਆਪ ਨੂੰ ਪਹਿਲਾਂ ਐਲੀਜੀਬਲ ਬਣਾਓ। ਆਪਾਂ ਅੱਜ ਉਂਗਲ ਕਰਦੇ ਨਾ ਤੁਹਾਡੇ ਵੱਲ, ਤੇ ਤਿੰਨ ਉਂਗਲਾਂ ਮੇਰੇ ਵੱਲ ਵੀ ਹੁੰਦੀਆਂ। ਆਪਾਂ ਤੁਹਾਨੂੰ ਤਾਂ ਉਂਗਲ ਕਰ ਦਿੱਤੀ ਵੀ ਤੁਹਾਡੀ ਗਲਤੀ ਹੈ, ਪਰ ਆਪਾਂ ਆਪਣੇ ਵਾਲੇ ਪਾਸੇ ਕੋਸ਼ਿਸ਼ ਨਹੀਂ ਕਰਦੇ, ਆਪਣੀ ਪੀੜ੍ਹੀ ਤੇ ਸੋਟਾ ਮਾਰਨ ਦੀ ਕੋਸ਼ਿਸ਼ ਨਹੀਂ ਕਰਦੇ ਕਿ ਮੇਰੇ 'ਚ ਆਪਣੀ ਕਮੀ ਕੀ ਹੈ।
ਬਸ ਆਖਰੀ ਸਵਾਲ ਮੇਰਾ ਤੁਹਾਡੇ ਵੱਲ, ਮੈਂ ਅਮਰੀਕਾ ਜਾਣਾ ਹੈ, ਕਿਵੇਂ ਜਾਵਾਂ? ਵਰਕ ਪਰਮਿਟ ਤੇ ਜਾਣਾ ਜਾਂ ਸਟੱਡੀ ਵੀਜ਼ੇ ਤੇ ਜਾਣਾ ਹੈਗਾ ਹੈ? ਕਿਹੜੇ ਰਾਹ ਨੇ ਮੇਰੇ ਲਈ?
ਮੈਨੂੰ ਪੁੱਛਣ ਤੋਂ ਪਹਿਲਾਂ ਆਪਣੇ ਆਪ ਨੂੰ ਸ਼ੀਸ਼ੇ ਮੂਹਰੇ ਖੜ ਕੇ ਪੁੱਛੋ, ਮੈਂ ਕਾਹਦੇ 'ਚ ਐਲੀਜੀਬਲ ਹਾਂ? ਕੀ ਮੈਂ ਪੜ੍ਹਨਾ ਚਾਹੁੰਦਾ ਜਾਂ ਮੈਂ ਘੁੰਮਣ ਜਾਣਾ ਚਾਹੁੰਦਾ ਜਾਂ ਮੈਂ ਕੰਮ ਲਈ ਜਾਣ ਲਈ ਐਲੀਜੀਬਲ ਹਾਂ? ਸਾਰਾ ਕੁਝ ਗੂਗਲ ਤੇ ਅਵੇਲੇਬਲ ਆ। ਅਦਰਵਾਈਜ਼ ਪੰਜਾਬ 'ਚ ਕਈ ਹੋਰ ਚੰਗੇ ਕੰਸਲਟੈਂਟ ਆ ਜਿਨ੍ਹਾਂ ਕੋਲ ਜਾ ਕੇ ਸਲਾਹ ਮਸ਼ਵਰਾ ਲਓ। ਇੱਕ ਕੋਲੋਂ, ਦੋ ਕੋਲੋਂ, ਤਿੰਨ ਕੋਲੋਂ, ਚਾਰ ਕੋਲੋਂ, 10 ਕੰਸਲਟੈਂਟ ਦਫ਼ਤਰ ਜਾਓ, ਫਿਰ ਬੈਠ ਕੇ ਪੇਪਰ ਤੇ ਐਨਾਲਾਈਜ਼ ਕਰੋ ਕਿੱਥੋਂ ਮੈਨੂੰ ਸਹੀ ਸਲਾਹ ਮਿਲੀ ਆ, ਫਿਰ ਫਾਈਲ ਅਪਲਾਈ ਕਰੋ। ਪਰ ਜੇ ਤੁਹਾਨੂੰ ਰਸਤੇ ਜਾਂਦੇ ਕਿਸੇ ਨੇ ਕਹਿਤਾ ਕੋਈ ਗੱਲ ਨਹੀਂ, ਮੈਂ ਭੇਜਦਾ ਤੈਨੂੰ ਅਮਰੀਕਾ, 40 ਲੱਖ ਲੱਗੂਗਾ, ਤੁਸੀਂ ਮੈਨੂੰ ਛੱਡ ਕੇ ਉਹਦੀ ਗੱਲ ਪਹਿਲਾਂ ਮੰਨਣੀ, ਕਿਉਂਕਿ ਸ਼ਾਰਟਕਟ ਹਮੇਸ਼ਾ ਸਾਡੇ ਦਿਮਾਗ ਨੂੰ ਜ਼ਿਆਦਾ ਅਟਰੈਕਟ ਕਰਦੇ ਆ। ਸੋ ਆਪਣੇ ਆਪ ਨੂੰ ਪਹਿਲਾਂ ਪੁੱਛਣਾ ਜ਼ਰੂਰੀ ਹੈ ਕਿ ਮੇਰੀ ਐਲੀਜੀਬਿਲਟੀ ਬਣਦੀ ਕਿੱਥੇ ਹੈ। ਮੈਂ ਫਿਰ ਕਹਿ ਦੇਵਾਂ, ਅਗਰ ਤੁਹਾਡੀ ਇੰਟੈਂਸ਼ਨ ਪੜ੍ਹਾਈ ਕਰਨਾ ਹੈ, ਸਟੱਡੀ ਵੀਜ਼ਾ ਜ਼ਰੂਰ ਮਿਲਦਾ ਹੈ। ਤੁਹਾਡੀ ਇੰਟੈਂਸ਼ਨ ਘੁੰਮ ਕੇ ਵਾਪਸ ਹੋਣਾ, ਵਿਜ਼ਟਰ ਵੀਜ਼ਾ ਜ਼ਰੂਰ ਮਿਲਦਾ ਹੈ। ਤੁਹਾਡੀ ਇੰਟੈਂਸ਼ਨ ਕੰਮ ਕਰਨਾ, ਤੁਹਾਡੇ ਕੋਲ ਕੋਈ IT the experience ਹੈ, ਤੁਹਾਡੇ ਕੋਲ ਕੋਈ ਸਕਿੱਲ ਦਾ ਐਕਸਪੀਰੀਅੰਸ ਹੈ, ਉੱਥੋਂ EMPLOYER ਤੋਂ ਸਪਾਂਸਰ ਲੈ ਕੇ ਤੁਸੀਂ ਡੈਫੀਨਿਟਲੀ ਵੀਜ਼ਾ ਲੈ ਸਕਦੇ ਹੋ। ਬਟ ਤੁਸੀਂ ਕਹੋ ਜੀ ਮੈਂ ਪੱਲੇ ਵੀ ਕੁਛ ਨਹੀਂ, ਅੰਗਰੇਜ਼ੀ ਵੀ ਨਹੀਂ ਬੋਲਣੀ ਤੇ ਮੈਂ ਇੰਟਰਵਿਊ ਨਹੀਂ ਦੇ ਸਕਦਾ ਤੇ ਵੀਜ਼ਾ ਲਵਾ ਦਿਓ, ਫਿਰ ਅਮਰੀਕਾ ਤੁਹਾਡੇ ਲਈ ਨਹੀਂਗਾ। ਫਿਰ ਹਿੰਦੁਸਤਾਨ ਬੜਾ ਵਧੀਆ ਮੁਲਕ ਆ, ਬੜੀ ਗਰੋਇੰਗ ਇਕਨੋਮੀ ਹੈ, ਬੜਾ ਕੁਝ ਇੱਥੇ ਅਵੇਲੇਬਲ ਆ, ਫਿਰ ਇੱਥੇ ਰਹਿ ਕੇ ਕੰਮ ਧੰਦਾ ਕਰਕੇ ਪੈਸੇ ਕਮਾਏ ਜਾ ਸਕਦੇ ਆ।